ਮੈਂ ਇਹ ਤੁਹਾਡੇ ਆਪਣੇ ਨਾਲ ਸੀਵਰੇਜ ਦਾ ਕੰਮ ਨਹੀਂ ਕਰਦਾ ਜੀ ਕਾਹਦਾ ਕੰਮ ਆ ਤੁਹਾਡੇ ਕੋਲ ਵਾਟਰ ਸਪਲਾਈ ਦਾਗਾ ਇਹ ਵਾਟਰ ਸਪਲਾਈ ਦਾ ਸੌ ਸਾਡੇ ਕੋਲ ਕੋਈ ਜਿੰਨੇ ਕੰਮ ਰਹਿਦਾ ਨਹੀਂ ਸੀਵਰੇਜ ਬੋਰਡ ਦਾ ਤੁਸੀਂ ਕੰਮ ਫਿਰ ਤੂੰ ਗਲਤ ਸਟੇਟਮੈਂਟ ਦਈ ਹੈ ਸੀਵਰੇਜ ਬੋਰਡ ਦਾ ਕੰਮ ਹੈ ਨਹੀਂ ਤੇਰੇ ਕੋਲ ਸੀਵਰੇਜ ਮੇਨਟੇਨੈਂਸ ਦਾ ਕੰਮ ਆ ਜੀ ਪ੍ਰੋਵਾਈਡਿੰਗ ਹੀ ਤਾਂ ਕਰਾਉਣਾ ਨਾ ਪ੍ਰੋਵਾਈਡਿੰਗ ਜੇ ਕਿਤੇ ਪਾਣੀ ਖੜਦਾ ਉਹ ਕਿਹਨੇ ਕੱਢਣਾ 300 ਮੁੱਟ ਪੈ ਪੈਣੀ ਹੈ ਜੀ ਅੱਛਾ ਹਾਂ ਇਹ ਹੁਣ ਫਿਰ ਹੁਣ ਇਹਨਾਂ ਨੂੰ ਕਈ ਨਾ ਪਾਣੀ ਕਲੈਕਸ਼ਨ ਹੈ ਸਰ ਉਹ ਮੈਨੂੰ ਆਏ ਸੀਵਰੇਜ ਦਾ ਜੇ ਕਿਤੇ ਪਾਣੀ ਖੜਦਾ ਉਹ ਕੌਣ ਕੱਢੂਗਾ ਸੀਵਰੇਜ ਦਾ ਆਪਣੇਸਰ ਆਪਾਂ ਹੀ ਕੱਢਣਾ ਹੈ ਤੇ ਫਿਰ ਸੀਵਰ ਬੰਦ ਹੁੰਦਾ ਪਰ ਹਾਊਸ ਕਨੈਕਸ਼ਨ ਨਹੀਂ ਨਾ ਸਰ ਆਪਾਂ ਚਲਾਉਣੇ ਇਹ ਹਾਊਸ ਕਨੈਕਸ਼ਨ ਥੋੜੀ ਹੈ ਇਹ ਹਾਊਸ ਕਨੈਕਸ਼ਨ ਦੀ ਕੀ ਗੱਲ ਹੈ ਤਾਂ ਗੁਰਦੁਆਰਾ ਨਾਲੇ ਵੈਸੇ ਵੀ ਹਾਊਸ ਕਨੈਕਸ਼ਨ ਦੀ ਗੱਲ ਨਹੀਂ ਇਹ ਕਹਿੰਦੇ ਵੀ ਸਾਡੇ ਚਿਪ ਸੀਵਰੇਜ ਦਾ ਪਾੜੀ ਇੱਥੇ ਆ ਕੇ ਖੜ ਜਾਂਦਾ ਹੁਣ ਤੱਕ ਗਲੀਆਂ ਬਾਬਾ ਜੀ ਦੱਸਿਓ ਮੜਾ ਜੀ ਆਪ ਹੀ ਆਏ ਸੀ ਜੀ ਹੁਣ 5 ਸਾਲ ਤੋਂ ਤੁਹਾਡੇ ਨਾਲ ਆਪਾਂ ਗੱਲ ਕਰੀ ਤੁਸੀਂ ਕਿਹਾ ਮੈਂ ਤੈਨੂੰ ਮਿਲਦਾ ਆ ਕੇ ਬਾਅਦ ਤੁਹਾਨੂੰ ਨਾ ਮਿਲੇ ਮਿਲੇ ਮੇਰੀ ਪਰਸੋ ਕੀ ਤਾਂ ਸਹੀ ਗੱਲ ਆ ਥੋੜੇ ਕੋਲੇ ਉੱਥੇ ਜਾ ਕੇ ਮੁੰਡਿਆਂ ਕੋਲ ਕਿੰਨਾ ਚਿਰ ਬਿਠਾ ਰਿਹਾ ਹਾਂ ਹਾਂਜੀ ਮੈਂ ਫਿਰ ਆਇਆ ਜੀ ਬ੍ਰਿਸ਼ਰ ਸਾਹਿਬ ਨੂੰ ਲੈ ਕੇ ਆ ਕੇ ਤੇ ਮੈਂ ਅੱਜ ਜੀ ਸਾਹਿਬ ਨਾਲ ਗੱਲ ਕੀਤੀ ਜੀ ਮੈਂ ਤਾਂ ਸਾਰੀ ਸਿਚੁਏਸ਼ਨ ਦੱਸ ਦਿੱਤੀ ਜੀ ਮੈਂ ਕਿਹੜਾਰਾ ਪ੍ਰੋਬਲਮ ਆ ਰਹੀ ਤੇ ਵੀ ਮੈਂ ਕਿਹਾ ਵੀ ਇਹਨਾਂ ਦੀ 2.5 ਸਪੋਰਟ ਦੀ ਪਾਈ ਪਾਕੀ ਇਹਨਾਂ ਪਹਿਲਾਂ ਇੱਧਰ ਦੀ ਜਾ ਕੇ ਨਾ ਤੰਦ ਦੇ ਨਾਲ-ਨਾਲ ਨਾ ਗਾਂ ਸੀਵਰ ਹੈਗਾ ਜੀ ਉਹਦੇ ਚ ਪਈ ਹੋਈ ਹੈ ਜੀ ਪਾਈ ਪਏ ਇਹਨਾਂ ਦੀ ਆਪ ਦੀ ਮੇਰੇ ਕੋਲ ਕੋ 4 ਇੰਚ ਦੇ 6 ਇੰਚ ਪਈ ਹੋਏ ਥੋੜੀ ਪਹਿਲਾਂ ਉਹ ਹੀ ਪਾਈ 4 6 ਇੰਚ ਪਈ ਹੋਈ ਹੈ ਉਹ ਪੀੜਾ ਜਿਹੜੇ ਸਿਵਰ ਜੁੜੀ ਹੋਈ ਨੇ ਪਹਿਲਾਂ ਕਿਤੇ ਆਈਟੀਈ ਵਾਲਿਆਂ ਨੇ ਪਾਇਆ ਹੋਇਆ ਜੀ ਪੁਰਾਣਾ ਸਿਵਰਾਜ ਕੋਈ 20 ਸਾਲ ਪਹਿਲਾਂ 25 ਸਾਲ ਯਾਰ ਇਹ ਤਾਂ ਪੁੱਛਦੇ ਹੀ ਨਹੀਂ ਪਏ ਹਾਂਜੀ ਇਹ ਪੁੱਛਦੇ ਆ ਵੀ ਜਦੋਂ ਇੱਥੇ ਪਾਣੀ ਖੜੂਗਾ ਤਾਂ ਕੌਣ ਹੱਲ ਕੋਣ ਕਰਾ ਰਿਹਾ ਰਿਸਪੋਨਸਿਬਲ ਕੌਣ ਹੋਗਾ ਸੁਣਤਾ ਲੋਬੀ ਐ ਤਿੰਨ ਸਰ ਬੇਨਤੀ ਹੈ ਹੀ ਨਹੀਂ ਯਾਰ ਤੁਹਾਡੀਆਂ ਬੇਨਤੀਆਂ ਸੁਣੀ ਜਾਂਦੇ ਆ ਸਰ ਕੀ ਹਨ ਤੁਹਾਨੂੰ ਕਿੰਨੇ ਕਿੰਨੇ ਵਾਰੀ ਇਹਨੂੰ ਕਿਹਾ ਜੀ ਤੁਸੀਂ ਐਸੇ ਉੱਥੇ ਆਏ ਮਨੀਤ ਸਿੰਘ ਸਾਹਿਬ ਨੂੰ ਵੀ ਕਹਿ ਕੇ ਗਏ ਸੀ ਕਿ ਐਸੀ ਪ੍ਰਵਾਨਗੀ ਵੀ ਲੈ ਆਉਣੇ ਆ ਪਾਈਪਾਂ ਕੋਲ ਉਹ ਹੀ ਦੇ ਦਾਂਗੇ ਵਾਦਾਂ ਦੇ ਪਰ ਇਹ ਉਹਦਾ ਵਾਦਾਂ ਇਹਨਾਂ ਦੇ ਨਾਲ ਦਾ ਮਰੇ ਸਾ ਦਾ ਹੋ ਚੁੱਕਿਆ ਮੇਰਾ ਫੋਨ ਤਾਂ ਚੁੱਕਿਆ ਉਹਦੇ ਨੇ ਹੁਣ ਆਏ ਤੁਹਾਡੇ ਕੋਲ ਤਾਂ ਕੋਈ ਮੇਰੀਆਂ 10 ਮਿਸ ਕਾਲਾਂ ਮੈਂ ਸਪੈਸੇ ਫੋਨ ਲਾਇਆ ਮੈਨੂੰ ਲੋਕੀ ਨੇ ਲੋਕਾਂ ਨੇ ਫੋਨ ਕੀਤੇ ਮੈਂ ਵੀ ਤੁਹਾਨੂੰ ਉਹਦੇ ਨਹੀਂ ਫੋਨ ਲਾਇਆ ਜਿੱਦਾਂ ਲੋਕ ਫੋਨ ਕਰਦੇ ਪਾਣੀ ਕਿਹੜਾ ਗੁਰਦੁਰ ਸਾਹਿਬ ਚ ਤੇ ਮੱਸੀਆਂ ਠੀਕ ਹੈ ਹੁਣ ਅਸੀਂ ਕੀ ਕਰੀਏ ਜੇ ਅਸੀਂ ਕੋਈ ਖਬਰ ਲਾਉਂਦੇ ਆ ਤੇ ਸਾਡੀ ਆਪਦੀ ਬਦਨਾਮੀ ਆ ਨਹੀਂ ਮੈਂ ਤਾਂ ਐਸੀ ਸਾਰੇ ਸਾਰੇ ਹਲਕੇ ਤੇਹੀ ਗੱਲ ਹੁੰਦੀ ਆ ਵੀ ਬੱਬਲ ਕਿਸੇ ਦੀ ਗੱਲ ਨਹੀਂ ਹੁੰਦਾ ਜਿੰਨਾ ਚਿਰ ਤੂੰ ਪੱਕਾ ਨਹੀਂ ਹੋਇਆ ਸੀ ਉਹਨਾਂ ਚਿਰ ਤੂੰ ਸਾਰਿਆਂ ਦਾ ਸਹੀ ਕੰਮ ਕਰਦੇ ਹੋਂ ਤੋਂ ਪੱਕਾ ਹੋ ਗਿਆ ਤੈਨੂੰ ਆਏ ਆ ਵੀ ਕਿਤੇ ਮੇਰੀ ਬਦਲੀ ਕਰਾ ਦੇਣਗੇ ਨਹੀਂ ਨਹੀਂ ਬਦਲੀ ਬੋਲੀ ਤੇਰੀ ਕੋਈ ਨਹੀਂ ਕਰਾਉਣੇ ਇੱਥੇ ਹੀ ਰੱਖਾਂਗੇ ਜਾਂ ਤੈਨੂੰ ਸਸਪੈਂਡ ਕਰਾਵਾਂਗੇ ਜਾਂ ਤੂੰ ਕੰਮ ਕਰੇਗਾ ਦੋ ਹੀ ਕੰਧ ਦੇਖੋ ਸਰ ਉਹ ਪਾਈਪ ਆ ਵੇਖੋ ਕਿੰਨੇ ਮਿਸਕਲ ਆ ਆ ਚਲਾ ਦੂ ਚੱਕਦਾ ਹੀ ਨਹੀਂ ਕਹੇਦਾ ਫੋਨ ਕਰਾ ਬੈਠੇ ਸਾਬ ਦਾ ਨਹੀਂ ਚੱਕਾ ਕਰੋ ਕਰੋ ਬੈਠਾ ਹੀ ਤੂੰ ਕਹਿ ਦੇਣਾ ਕੰਮ ਹੋ ਗਿਆ ਕੰਮ ਕੋਈ ਵੀ ਨਹੀਂ ਹੋਇਆ ਹੁੰਦਾ ਕਿੰਨੇ ਵਾਰੀ ਕਿਹਾ ਤੈਨੂੰ ਪ੍ਰੇਮ ਨੇ ਮੈਂ ਨਾ ਜੀ ਮੇਰੀ ਬੇਨਤੀ ਸੁਣੋ ਦੇਖੋ ਪਾਈਪ ਤਾਂ ਮੈਂ ਨਹੀਂ ਲੈ ਕੇ ਦੇ ਦਿੱਤੀ ਮੈਂ ਪਾਈਪ ਤਾਂ ਗੁਰਦੁਆਰੇ ਕਹਿੰਦੇ ਇੱਥੇ ਲੈ ਦਿੰਦੇ ਆਪ ਕੱਲੀ ਗੁਰਦੁਆਰੇ ਦੀ ਗੱਲ ਨਹੀਂ ਕਰਦਾ ਆ ਜਾ ਤੈਨੂੰ ਦਿਖਾਵਾ ਕਿੱਥੇ ਕਿੱਥੇ ਕਿਹੜਾ ਜਿੱਥੇ ਤੁਹਾਡੀਆਂ ਪਈਆਂ ਲੈ ਕੇ ਚੱਲਾਂ ਮੈਂ ਹੁਣ ਮੈਂ ਤਾਂ ਤੇ ਆਇਆ ਇਸ ਤੋਂ ਲੈ ਕੇ ਲੈ ਕੇ ਚੱਲੀਏ ਤੈਨੂੰ ਮੈਂ ਮਰਵਾਇਆ ਸੀ ਗੱਲ ਕਹੀ ਮੈਂ ਤੁਹਾਨੂੰ ਇਹ ਕਹਿੰਦੀ ਮੈਂ ਕਿ ਮੈਂ ਤੁਹਾਨੂੰ ਪ੍ਰੋਵਾਈਡ ਕਰਵਾ ਦਿੰਦਾ ਮੈਂ ਸਰ ਕਹੀ ਮੈਂ ਸਾਹਿਬ ਨਾਲ ਗੱਲ ਕੀਤੀ ਹੈ ਜੀ ਸਾਹਿਬ ਨੇ ਕੋਈ ਗੱਲ ਨਹੀਂ ਆਪਾਂ ਕਿਹਾ ਠੇਕੇਦਾਰ ਨੂੰ ਆ ਕਿ ਮੈਂ ਕਿਹਾ ਸਰ ਚੱਲ ਇਹ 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 ਤੂੰ ਕਹਿਣਾ ਹੋਰ ਵਿਖਾਵਾ ਐਮਐਲਏ ਸਾਹਿਬ ਸਾਡੇ ਨਾਲ ਛੱਪੜੇ ਸਾਹਿਬ ਓਵਰਫਲੋ ਹੋ ਗਿਆ ਵੀ ਕਰਕੇ ਮੀਂਹ ਕਰਕੇ ਵਰਫਲੋ ਹੋ ਗਿਆ ਇੱਕ ਘਰ ਨੇ ਪੈਸੇ ਲਾ ਕੇ ਆਪਦੇ ਅਰੇਸ਼ਮ ਸਿੰਘ ਜੀ ਨੂੰ ਪੁੱਛਿਆ ਇਹਨਾਂ ਨੇ ਖਬਰ ਆਈ ਦੀ ਉਹਨਾਂ ਨੇ ਆਪਦੇ ਕੋਲੋਂ ਪੈਸੇ ਲਾ ਕੇ ਜਨਰੇਟਰ ਵਾਂਗ ਕੇ ਪਾਣੀ ਕਢਾਇਆ ਇਹਨਾਂ ਦੀ ਕੋਈ ਰਿਸਪੋਨਸੀਬਿਲਟੀ ਛੱਪੜ ਦਾ 10 ਦਿਨ ਪਹਿਲਾਂ ਵੀ ਅਸੀਂ ਕਢਵਾਉਣ ਨੇ ਪਰ ਵੀ ਮੈਂ ਬੰਦੇ ਦਿੱਤੇ ਆ ਤੁਸੀਂ ਇਹ ਗੱਲ ਨਾ ਕਹੋ ਬੰਦੇ ਮੈਂ ਹੀ ਤੇ ਚੱਲ ਛੱਪੜ ਦਾ ਨਹੀਂ ਕਰਾਉਣਾ ਮੈਂ ਵਿਖਾਵਾਂ ਤੈਨੂੰ ਕਿੱਥੇ ਕਿੱਥੇ ਖੜਾ ਨਹੀਂ ਪਾਣੀ ਤਾਂ ਸਰ ਪੀਰ ਕੰਨ ਬਸਤੀ ਹੈ ਗਈ ਸਰ ਪੀਰਖਾਨੇ ਬਸਤੀ ਨਹੀਂ ਇੱਧਰ ਵੀ ਗਾ ਬਾੜ ਨਹੀਂ ਕਲੋਨੀ ਸਫਾਈ ਸਰ ਹੋਣੀ ਜ਼ਰੂਰੀ ਹੈ ਕਿਉਂਕਿ ਸਫਾਈ ਦਾ ਟੈਂਡਰ ਲਾਇਆ ਹੋਇਆ ਹੈ ਸਫਾਈ ਤਾਂ ਨਹੀਂ ਹੁਣ ਤਾਂ ਪਾਣੀ ਉੱਤੇ ਹੈ ਨਾ ਨਾ ਤੂੰ ਫੋਨ ਚੱਕਦਾ ਨਾ ਰਿਪਲਾਈ ਕਰਦਾ ਕਿਸੇ ਦਾ ਲੋਕਾਂ ਦਾ ਇਹ ਨਹੀਂ ਆ ਵੀ ਤੂੰ ਸਾਡਾ ਫੋਨ ਚੱਕ ਲੈ ਤਾਂ ਹੱਲ ਹੋ ਜਾਊਗਾ ਗੱਲਾ ਲੋਕਾਂ ਲੋਕਾਂ ਦਾ ਚੱਕਦੇ ਹੀ ਨਹੀਂ ਜੀ ਫੋਨ ਇਹਦਾ ਫ੍ਰੀ ਵਾਲੀ ਤਨਖਾਹ ਭਾਲਦੇ ਆ ਨਹੀਂ ਸਰ ਕੰਮ ਤਾਂ ਕਰ ਹੀ ਰਹੇ ਨੇ ਨਹੀਂ ਟੱਕਾ ਹੀ ਨਹੀਂ ਕਰਦਾ ਤੂੰ ਕੰਮ ਤੈਨੂੰ ਕੋਈ ਯਾਰ ਤੇਰੀਆਂ ਜਿੰਨੀਆਂ ਕੰਪਲੀਟ ਕਿਸੇ ਦੀਆਂ ਨਹੀਂ ਹੈਗੀਆਂ ਹੁਣ ਮੈਂ ਨਾ ਸਾਰੇ ਇਸ ਗੱਲ ਦੇ ਮਾਰੇ ਨੇ ਜਿਹੜੋ ਐਸਡੀ ਸਾਹਿਬ ਨੇ ਮੈਨੂੰ ਕੋਈ ਅਗੋ ਜਵਾਬ ਨਹੀਂ ਦਿੱਤਾ। ਉਹ ਯਾਰ ਗੱਪ ਬਾਲੇ ਮਾਰਦਾ ਕੰਮ ਟੱਕਾ ਹੀ ਨਹੀਂ ਕਰਦਾ ਤੂੰ ਘਰੇ ਬੈਠਾ ਕਹਿ ਦਿੰਦਾ ਹੋ ਗਿਆ। ਤੂੰ ਫੋਟੋ ਨੇ ਭੇਜ ਦੇਣਾ ਪ੍ਰਾਣੀ ਨਾ ਵੀ ਸਾਨੂੰ ਸਮਝਦਾ ਬੇਵਕੂਫ। ਹੁਣ ਤੂੰ ਗੁਰਦੁਆਰੇ ਵਾਲਿਆਂ ਨੂੰ ਵੀ ਗੱਪ ਮਾਰੀ ਆ ਨਾ ਇੰਨੀ ਤਾਂ ਸ਼ਰਮ ਖਾ ਲੋ। ਨਹੀਂ ਮੈਨੂੰ ਜ਼ਰਾ ਕੋਰਸ ਹੈ ਨਹੀਂ। ਉਹ ਯਾਰ ਤੂੰ ਸਮਾਨ ਤੇ ਇਹਦੇ ਵਾਸਤੇ ਕੀ ਸਮਾਨ ਚਾਹੀਦਾ? ਇਹ ਤਾਂ ਚੱਲ ਠੀਕ ਹੈ ਤੇ ਜਿਹੜਾ ਉਹ ਵਾਲਟੀ ਕਲੋਥਿੰਗ 'ਚ ਖੜਾ ਉਹਦੇ ਵਾਸਤੇ ਕਿਹੜਾ ਸਮਾਨ ਚਾਹੀਦਾ? ਕਮਾਲ ਕਰੀ ਜਾਂਦਾ ਤੂੰ। ਨਹੀਂ ਨਹੀਂ ਤੂੰ ਫਿਰ ਆਏ ਤੂੰ ਲੋਟ ਹੀ ਨੇ ਤੋੜ ਤੁਸੀਂ ਤਨਖਾਹ ਲੈਨੇ ਇਸ ਚੀਜ਼ ਦੀ ਮੈਂ ਤਾਂ ਨਹੀਂ ਸਾਫ਼ ਕਰਨਾ ਲੋਕ ਸਾਨੂੰ ਕਹਿੰਦੇ ਉਲਟਾ ਨਹੀਂ ਜਨਾਬ ਕਰਤਾ ਰਹੇ ਪਰ ਸਰ ਸਾਰ ਕੋਈ ਤੂੰ ਕਰੇਗਾ ਹੀ ਆ ਤੈਨੂੰ ਭੁਲੇਖਾ ਬਹੁਤ ਵੱਡਾ ਸਰ ਨਹੀਂ ਤੈਨੂੰ ਆਇਆ ਕਿਤੇ ਮੈਂ ਗੋਨੇ ਆਣੇ ਵਗੈਰਾ ਚਲਾ ਜਾਊਂਗਾ ਤੇ ਨ ਜਾਣ ਨਹੀਂ ਦਿੰਦਾ ਮੈਂ ਨਹੀਂ ਇੱਥੇ ਹੀ ਰਹਿਣਾ ਪਊ ਕੱਢ ਜਾ ਹੁਣ ਹਲੋ ਡੀ ਸੀ ਸਾਹਿਬ ਸਤਿ ਸ਼੍ਰੀ ਅਕਾਲ ਜੀ ਜੀ ਸਤਿ ਸ਼੍ਰੀ ਅਕਾਲ ਸਰ ਅੱਛਾ ਮੈਂ ਮੈਂ ਫੋਨ ਲਾਊਡ ਤੇ ਲਾਇਆ ਹੋਇਆ ਤੁਹਾਡਾ ਇਥੇ ਸਾਡੇ ਇਹਨਾਂ ਜੀ ਇੱਕ ਬਬਲਦੀਪ ਸਿੰਘ ਜੇਏ ਹੈ ਜੀ ਸੀਵਰੇਜ ਬੋਰਡ ਦੇ ਇਹ ਇਹ ਲੋਕਾਂ ਲੋਕ ਇਹਨਾਂ ਨੂੰ ਕਾਲ ਵਗੈਰਾ ਕਰਦੇ ਆ ਨਾ ਤਾਂ ਇਹ ਚੱਕਦੇ ਆ ਜੇ ਚੱਕਦੇ ਵੀ ਆ ਤਾਂ ਚੱਕ ਕੇ ਹਵਾ-ਦਾਵਾ ਜਾਂ ਬੋਲ ਕੇ ਕੱਟ ਦਿੰਦੇ ਆ ਫਿਰ ਕਿਸੇ ਦਾ ਕੋਈ ਕੰਮ ਨਹੀਂ ਪੂਰਾ ਕਰਕੇ ਜਾਂਦੇ ਇਹਨਾਂ ਨੂੰ ਮੈਡਮ ਇਹਨਾਂ ਦੇ ਖਿਲਾਫ ਲਿਖ ਕੇ ਭੇਜ ਦਿਨੇ ਆ ਸਸਪੈਂਸ਼ਨ ਸਸਪੈਂਡ ਕਰ ਦਿਓ ਜੀ ਇਹਨੂੰ ਫੇਰੀ ਇੱਕ ਲਾਓ ਇਹਨੂੰ ਭਲੇਖਾ ਵੀ ਮੇਰੀ ਬਦਲੀ ਕਰਾ ਦੇਣਗੇ ਕਿਤੇ ਇਹਨੂੰ ਸਸਪੈਂਡ ਕਰ ਦਿਓ ਜੀ ਹੈਲੋ ਮੈਂ ਕਹਾਂ ਮੈਮ ਸਸਪੈਂਡ ਹੀ ਕਰ ਦਿਓ ਇਹਨੂੰ ਇਹਨੂੰ ਫੇਰ ਹੀ ਅਕਾ ਲਾਉਗੀ ਠੀਕ ਹੈ ਠੀਕ ਹੈ ਓਕੇ ਥੈਂਕ ਯੂ ਜੀ